ਤੇ ਵੀਰੋ, ਦੇਖ ਹੀ ਸਕਦੇ ਹੋ ਤੁਸੀਂ, ਹਾਲਾਤ ਬਹੁਤ ਹੀ ਜ਼ਿਆਦਾ ਖਰਾਬ ਹੋ ਰਹੇ ਆ ਪੰਜਾਬ ਕੇ। ਤੇ ਇਸ ਟਾਈਮ ਬਾਈ ਕੜਾਮ ਪਿੰਡ ਮਾ ਖੜੇ ਤੇ, ਤੇ ਤਰੀਕ ਵੀਰੋ ਤੁਹਾਨੂੰ ਪਹਿਲਾਂ ਵੀ ਦੱਸਿਆ, 5 ਤਰੀਕ, 9ਵਾਂ ਮਹੀਨਾ 2025 ਤੇ ਟਾਈਮ ਬਾਈ। ਵੀਰੇ, ਇੱਧਰ ਵੀ ਆਪਣੇ ਹੀ ਝੋਨਾ ਸੀ?
ਨਾ, ਇੱਧਰ ਨਹੀਂ ਬਾਈ, ਇੱਧਰ ਆਪਣਾ ਦਾ।
ਤੇ ਇੱਧਰ ਬਾਈ ਕਾ ਝੋਨਾ ਤਾ ਸਾਰਾ। ਦੇਖੋ ਬਈ, ਉਹ ਮੋਟਰ ਆ। 18 ਕਿੱਲੇ ਕਹਿੰਦੇ ਮੁੰਡੇ ਨੇ, ਕਹਿੰਦੇ ਵੀਰੋ, ਮਤਲਬ 65,000 ਨੂੰ ਠੇਕਾ ਤੁਸੀਂ ਲਾ ਲਓ ਹੁਣ। ਤੇ ਪਹਿਲੀ ਵਾਰ ਲਿੱਤੀ ਸੀ। ਬਾਕੀ ਵੀਰੋ, ਉੱਧਰ ਦੇਖੋ ਗੱਡੀ ਕਿਸ ਤਰ੍ਹਾਂ ਬਈ ਭਜਾਈ ਜਾ ਰਿਹਾ ਤੇ ਇਸਕੀ ਜੀਰੀ ਮਾ ਨਾ ਉਤਰ ਜਾ। ਤੇ ਬਾਕੀ ਵੀਰੇ, ਹੋਰ ਕੁਝ ਕਹਿਣਾ ਚਾਹਣਾਂਗੇ?
ਬਸ ਕੁਝ ਨਹੀਂ ਕਹਿ ਸਕਦੇ ਜੀ ਅਸੀਂ, ਬਸ ਸਾਡੇ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਜੀ ਫੇਰ ਇੱਕ ਵਾਰੀ ਤੁਹਾਡਾ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ ਜਿਹੜੀ 5 ਤਰੀਕ, ਸ਼ਾਮ ਕਾ ਟਾਈਮ ਆ ਤੇ ਹਾਲਾਤ ਦੇਖ ਲਓ ਬਈ ਪਾਣੀ ਕੇ ਇਸ ਟਾਈਮ। ਤੇ ਇਸ ਟਾਈਮ ਬਾਈ ਆਪਾਂ ਪਹੁੰਚੇ ਆ ਕੜਾਮ ਪਿੰਡ ਕੇ ਵਿੱਚ ਤੇ ਹਾਲਾਤ ਦੇਖ ਲਓ ਬਈ ਝੋਨਿਆਂ ਕੇ। ਤੇ ਇਸੇ ਟਾਈਮ ਆਪਾਂ ਨੂੰ ਇੱਕ ਬਾਈ ਮਿਲਿਆ ਜਿਹਨੇ ਬਈ 20 ਕਿੱਲੇ ਠੇਕੇ ਵਾ ਲਏ ਤੇ, ਤੇ 70,000 ਰੁਪਇਆ ਕਿੱਲਾ ਠੇਕੇ ਵਾ ਬਈ। ਤੇ ਜੀਰੀ ਵੀਰ ਕੀ ਸਾਰੀ ਦੇਖੋ ਹਾਲਾਤ ਮਾੜੇ ਤੇ ਡੁੱਬ ਗਈ। ਤੇ ਹੁਣ ਵੀਰ ਨੂੰ ਆਪਾਂ ਗੱਲ ਕਰਦੇ ਆਂ ਬਈ ਕੀ ਹਾਲਾਤ ਨੇ, ਕੀ ਉਹ ਪ੍ਰਸ਼ਾਸਨ ਨੂੰ ਮੰਗ ਕਰਦਾ। ਤੇ ਚਲੋ ਫਿਰ ਕਰਦੇ ਆਂ ਆਪਾਂ ਗੱਲ ਉਹਦੇ ਨਾਲ। ਆਹ ਦੇਖ ਲਓ ਬਈ, ਹਾਲਾਤ ਦੇਖ ਲਓ ਤੇ ਇਸ ਟਾਈਮ। ਤੇ ਬਾਕੀ ਵੀਰ ਨੂੰ ਲੈ ਵੀਰੋ, ਇਹ ਵੀਰ ਆਪਣਾ ਕਹਿੰਦੇ ਪਿੰਡ ਪਿਆ ਤੋਂ ਪਹਿਲਾਂ ਪਿੰਡ ਪੁੱਛਦੇ ਆ ਵੀਰ ਦਾ। ਤੇ ਬਾਈ ਹਾਲਾਤ ਦੇਖ ਲਓ ਇੱਧਰ ਪਾਣੀ ਦੇ। ਤੇ ਬਾਕੀ ਆਹ ਵੀਰ ਆ ਦੇਖੋ ਬਈ ਕਿ ਇਹਨੇ ਕਹਿੰਦੇ 20 ਕਿੱਲੇ ਬਈ ਠੇਕੇ ਵਾ ਲਏ ਤੇ, ਤੇ ਵੀਰ ਕਾ ਕਹਿੰਦੇ ਦੌਲਤਪੁਰ ਪਿੰਡ ਆ, ਇਹ ਪਿੰਡ ਕੜਾਮ ਕੇ ਵਿੱਚ ਇਹਨੇ ਠੇਕੇ ਵਾ 20 ਕਿੱਲੇ ਲਏ ਤੇ ਬਈ, ਤੇ 70,000 ਨੂੰ ਠੇਕਾ ਤਾ। ਬਹੁਤ ਹੀ ਮਾੜੀ ਕਹਿੰਦੇ ਦੁਖਦਾਈ ਖਬਰ ਆ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਚੱਲ ਰਹੇ ਆ। ਬਾਕੀ ਵੀਰ ਨੂੰ ਆਪਾਂ ਪੁੱਛਦੇ ਆਂ, ਵੀਰੇ ਕੀ ਕਹਿਣਾ ਚਾਹੋਗੇ, ਕੀ ਹਾਲਾਤ ਨੇ ਹੁਣ?
ਹਾਲਾਤ ਵੀਰੇ ਤੁਹਾਡੇ ਸਾਹਮਣੇ ਆ, ਹੁਣ ਤਾਂ ਰੱਬ ਰਾਖਾ ਜੀ।
ਤੇ ਕਿੰਨੇ ਵੈਸੇ ਤੇ ਜੀਰੀ ਦੇ ਹਾਲਾਤ ਬਾਈ ਇੱਧਰ ਦੇਖ ਲਓ ਲਗਾਤਾਰ।
ਸਾਹਮਣੇ ਆ। ਠੇਕਾ ਵੀਰੇ, 65,000।
ਤੇ 65,000 ਵੀਰੋ ਠੇਕਾ। ਕਿੰਨੇ ਕਿੱਲੇ ਲਿੱਤੇ ਸੀ ਵੀਰੇ?
ਇਹ ਆਪਣੇ 18 ਕਿੱਲੇ ਆ ਬਾਈ।
ਵੀ 18 ਕਿੱਲੇ ਲਿੱਤੇ ਸੀ ਵੀਰ ਨੇ ਤੇ ਬਹੁਤ ਹੀ ਦੇਖ ਲਓ ਝੋਨੇ ਦੇ ਹਾਲਾਤ। ਤੇ ਹੁਣ ਕੀ ਮੰਗ ਆ ਮਤਲਬ?
ਮੰਗ ਤਾਂ ਇਹੀ ਆ ਜੀ, ਬਸ ਆਪਣੇ ਚਾਹੇ ਤਾਂ ਠੇਕੇ ਵਾਪਸ ਹੋ ਜਾਣ, ਬਸ ਹੋਰ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ।
ਤੇ ਸਰਕਾਰ ਤੋਂ ਵੀਰੇ ਮੰਗ ਆ। ਤੇ ਬਾਕੀ ਹਾਲਾਤ ਬਹੁਤ ਮਾੜੇ ਆ, ਬਹੁਤ ਹੀ ਕਿਸਾਨਾਂ ਨਾਲ ਬਾਈ ਬਹੁਤ ਜ਼ਿਆਦਾ ਧੱਕਾ ਹੋ ਰਿਹਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਇੱਧਰ ਝੋਨੇ ਵੀ ਵੀਰੋ।
ਪਾਣੀ ਪਾਣੀ ਇੱਧਰ ਦੇਖੋ।
ਇੱਧਰ ਦੇਖੋ, ਝੋਨੇ ਪੂਰੇ ਪੱਕ ਗਏ ਸੀ ਤੇ ਬੱਲਾਂ ਵੀ ਦੇਖੋ ਵੀਰੋ, ਇਸ ਟਾਈਮ ਹਾਲਾਤ ਕਿੰਨੇ ਜ਼ਿਆਦਾ ਮਾੜੇ ਸੀ। ਤੇ ਬਾਕੀ ਹਾਲਾਤ ਪੰਜਾਬ ਦੇ ਤੁਹਾਨੂੰ ਪਤਾ ਹੀ ਹੈ, ਇਸ ਟਾਈਮ ਆਪਾਂ ਕੜਾਮ ਦੇ ਵਿੱਚ ਖੜੇ ਆ ਵੀਰੋ, ਤੇ ਬਹੁਤ ਜ਼ਿਆਦਾ ਬਾਈ ਹਾਲਾਤ ਮਾੜੇ ਆ। ਤੇ ਇਹ ਵੀਰੋ ਬੜਾ ਰੋਡ ਆ ਜਿਹਦੇ ਦੇ ਉੱਪਰ ਵੀਰ ਨੇ ਕਹਿੰਦੇ 18 ਕਿੱਲੇ ਲਿੱਤੇ ਸੀ। ਤੇ ਜੀਰੀਆਂ ਦਾ ਹਾਲਾਤ ਦੇਖ ਲਓ ਤੇ ਬਹੁਤ ਹੀ ਖਤਰਨਾਕ ਕਹਿੰਦੇ ਹਾਲਾਤ ਜ਼ਿਆਦਾ।
ਤੇ ਬਾਈ ਇੱਧਰ ਦੇਖ ਲਓ। ਵੀਰੇ, ਇੱਧਰ ਵੀ ਆਪਣੇ ਹੀ ਝੋਨਾ ਸੀ?
ਨਾ, ਇੱਧਰ ਨਹੀਂ ਬਾਈ, ਇੱਧਰ ਆਪਣਾ।
ਤੇ ਇੱਧਰ ਬਾਈ ਕਾ ਝੋਨਾ ਤਾ ਸਾਰਾ। ਦੇਖੋ ਬਈ, ਉਹ ਮੋਟਰ ਆ। 18 ਕਿੱਲੇ ਕਹਿੰਦੇ ਮੁੰਡੇ ਨੇ, ਕਹਿੰਦੇ ਵੀਰੋ, ਮਤਲਬ 65,000 ਨੂੰ ਠੇਕਾ ਤੁਸੀਂ ਲਾ ਲਓ ਹੁਣ। ਤੇ ਪਹਿਲੀ ਵਾਰ ਲਿੱਤੀ ਸੀ?
ਪਹਿਲੀ ਵਾਰ ਹੀ ਲਈ ਹੈ ਬਾਈ।
ਤੇ ਪਹਿਲੀ ਵਾਰ ਬਈ ਉਹ ਲਿਆ ਤਾ ਜ਼ਮੀਨ ਠੇਕੇ ਵਾ, ਤੇ ਪਹਿਲੀ ਵਾਰ ਰੱਬ ਨੇ ਦੇਖੋ ਬਈ ਕੀ ਹਾਲਾਤ ਕਰਤੇ, ਤੇ ਬਹੁਤ ਹੀ ਜ਼ਿਆਦਾ ਨੁਕਸਾਨ ਆ ਬਾਈ, ਕਿਉਂਕਿ ਪਾਣੀ ਦੇ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ। ਤੇ ਬੜਾ ਰੋਡ ਆ ਬਾਈ ਕੜਾਮ ਵਾਲਾ, ਤੇ ਹਾਲਾਤ ਦੇਖ ਲਓ ਬਈ ਇਸ ਟਾਈਮ ਪਾਣੀ ਇੰਨੀ ਸਪੀਡ 'ਚ ਚੱਲ ਰਿਹਾ, ਕਿਉਂਕਿ ਜਿਹੜਾ ਘੱਗਰ ਵੀਰੋ ਲਵੇ ਮਹਿਮੂਦਪੁਰ ਵਾਲੇ ਘੱਗਰ ਨੇ। ਬਾਕੀ ਵੀਰੇ, ਉਹ ਨੁਕਸਾਨ ਦਾ ਕੋਈ ਕੀ ਮੰਗ ਹੋ ਤੁਸੀਂ?
ਬਸ ਮੰਗ ਜੀ ਹੁਣ ਤੁਹਾਡੇ ਸਾਹਮਣੇ ਹੀ ਆ।
ਤੇ ਬਾਕੀ ਹਾਲਾਤ ਬਾਈ ਦੇਖ ਲਓ ਕਿੰਨੇ ਜ਼ਿਆਦਾ ਖਰਾਬ ਹੋ ਰਹੇ ਨੇ ਝੋਨੇ ਦੇ। ਤੇ ਲਗਾਤਾਰ ਵੀਰੋ ਜਿਹੜਾ ਪਾਣੀ ਵੱਧਦਾ ਹੀ ਜਾ ਰਿਹਾ। ਤੇ ਇਹ ਹਾਲਾਤ ਕਿਉਂ ਖਰਾਬ ਹੋਏ ਆ? ਜਿਹੜਾ ਆਪਣਾ ਵੀਰੋ ਪਿੱਛੇ ਤੋਂ ਬੰਨ੍ਹ ਟੁੱਟਿਆ ਘੱਗਰ ਦਾ, ਉਹਦੇ ਕਰਕੇ ਵੀਰੋ ਜ਼ਿਆਦਾ ਹਾਲਾਤ ਖਰਾਬ ਹੋਏ ਨੇ, ਕਿਉਂਕਿ ਬਾਈ ਉੱਧਰ ਆਪਣਾ
ਸਾਰੇ ਕੰਮ ਹੀ ਹੱਲ ਹੋ ਜਾਏਗਾ।
ਤੇ ਬਾਈ ਦੇਖ ਹੀ ਸਕਦੇ ਹੋ ਤੁਸੀਂ, ਇੰਨੇ ਜ਼ਿਆਦਾ ਮਤਲਬ ਪਰੇਸ਼ਾਨ ਨੇ ਲੋਕ ਤੇ ਬਹੁਤ ਜ਼ਿਆਦਾ। ਬਾਕੀ ਵੀਰੋ ਉੱਧਰ ਦੇਖੋ ਗੱਡੀ ਕਿਸ ਤਰ੍ਹਾਂ ਬਈ ਭਜਾਈ ਜਾ ਰਿਹਾ ਤੇ ਇਸਕੀ ਜੀਰੀ ਮਾ ਨਾ ਉਤਰ ਜਾ। ਤੇ ਬਾਕੀ ਵੀਰੇ ਹੋਰ ਕੁਝ ਕਹਿਣਾ ਚਾਹਣਾਂਗੇ?
ਬਸ ਕੁਝ ਨਹੀਂ ਕਹਿ ਸਕਦੇ ਜੀ ਅਸੀਂ, ਬਸ ਸਾਡੇ ਜਾਂ ਤਾਂ ਠੇਕੇ ਵਾਪਸ ਹੋ ਜਾਣ, ਜਾਂ ਤਾਂ ਜੀ ਕਦੇ ਮੁਆਵਜ਼ਾ ਦੇਣਾ ਪਊਗਾ ਸਾਨੂੰ।
ਤੇ ਬਾਕੀ ਵੀਰੋ ਬਹੁਤ ਹੀ ਜ਼ਿਆਦਾ ਧੱਕਾ ਹੋ ਰਿਹਾ ਕਿਸਾਨਾਂ ਨਾਲ। ਤੇ ਪਾਣੀ ਦੇਖ ਲਓ ਬਈ ਕਿਸ ਤਰ੍ਹਾਂ ਚੱਲ ਰਿਹਾ। ਤੇ ਵੀਰੋ ਦੇਖ ਹੀ ਸਕਦੇ ਹੋ ਤੁਸੀਂ, ਹਾਲਾਤ ਬਹੁਤ ਹੀ ਜ਼ਿਆਦਾ ਖਰਾਬ ਹੋ ਰਹੇ ਆ ਪੰਜਾਬ ਕੇ। ਤੇ ਇਸ ਟਾਈਮ ਬਾਈ ਕੜਾਮ ਪਿੰਡ ਮਾ ਖੜੇ ਤੇ, ਤੇ ਤਰੀਕ ਵੀਰੋ ਤੁਹਾਨੂੰ ਪਹਿਲਾਂ ਵੀ ਦੱਸਿਆ, 5 ਤਰੀਕ, 9ਵਾਂ ਮਹੀਨਾ 2025, ਤੇ ਟਾਈਮ ਬਾਈ 5 ਵੱਜ ਗਏ ਸ਼ਾਮ ਕੇ। ਤੇ ਵੀਰ ਕੇ ਬਈ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਵੀਰੋ ਪਹਿਲੀ ਵਾਰ ਜ਼ਮੀਨ ਠੇਕੇ ਵੱਲ ਲਿੱਤੀ ਸੀ, ਕਹਿੰਦੇ 18 ਕਿੱਲੇ 65,000 ਨੂੰ ਬਈ ਠੇਕਾ। ਤੇ ਵੀਰ ਕੋਲ ਇੰਨਾ ਪਹਿਲਾਂ ਵੀ ਨਹੀਂ ਕੋਈ ਖੇਤੀ ਸੀ, ਤੇ ਬਾਕੀ ਪਹਿਲੀ ਵਾਰ ਵੀਰ ਨੇ ਕਿਤੋਂ ਪੈਸੇ ਕਹਿੰਦੇ ਚੱਕ ਕੇ ਲਈ ਸੀ। ਤੇ ਉਸ ਤੋਂ ਵੀ ਵੀਰੋ ਦੇਖ ਲਓ ਹੁਣ ਹਾਲਾਤ ਜੀਰੀਆਂ ਕੇ ਇੰਨੇ ਜ਼ਿਆਦਾ ਖਰਾਬ ਹੋ ਰਹੇ ਆ, ਕਿਸਾਨਾਂ ਨਾਲ ਬਈ ਬਹੁਤ ਜ਼ਿਆਦਾ ਧੱਕਾ ਹੋ ਰਿਹਾ। ਤੇ ਪਾਣੀ ਬਈ ਲਗਾਤਾਰ ਵੱਧ ਰਿਹਾ ਇਸ ਟਾਈਮ, ਕਿਉਂਕਿ ਪਾਣੀ ਦੇ ਹਾਲਾਤ ਬਹੁਤ ਖਰਾਬ ਹੋ ਰਹੇ ਆ। ਤੇ ਆਹ ਦੇਖ ਲਓ ਬਾਈ। ਤਾਂ ਵੀਰੋ ਜਿਹੜਾ ਇਹ ਪਾਣੀ ਆ ਨਾ ਸਾਰਾ ਘੱਗਰ, ਜਿਹੜਾ ਤੁਹਾਨੂੰ ਪਹਿਲਾਂ ਵੀਡੀਓ ਪਾਈ ਆਪਾਂ ਨੇ, ਘੱਗਰ ਦੇ ਬੰਨ੍ਹ ਟੁੱਟੇ ਕਾਰਨ ਇੱਧਰ ਜ਼ਿਆਦਾ ਪਾਣੀ ਵੱਧ ਰਿਹਾ, ਕਿਉਂਕਿ ਮੀਂਹ ਤੋਂ ਬਈ ਦੇਖੋ ਸੂਰਜ ਨਿਕਲਿਆ ਹੋਇਆ ਕੱਲ੍ਹ ਦਾ, ਕਿਉਂਕਿ ਕੱਲ੍ਹ ਦਾ ਮੌਸਮ ਬਿਲਕੁਲ ਸਾਫ਼ ਆ। ਤੇ ਖਰਾਬ ਵੀਰੋ ਜਿਹੜਾ ਜ਼ਿਆਦਾ ਕਰ ਰਿਹਾ, ਜਿਹੜਾ ਪਿੱਛੋਂ ਪਾਣੀ ਆਪਣਾ ਛੱਡ ਰਹੇ ਆ ਘੱਗਰ ਨਹਿਰ ਦੇ ਵਿੱਚ, ਇਸ ਕਰਕੇ ਬਹੁਤ ਜ਼ਿਆਦਾ ਵੀਰੇ ਹਾਲਾਤ ਖਰਾਬ ਹੋ ਰਹੇ ਆ। ਤੇ ਘੱਗਰ ਦਾ ਪਾਣੀ ਆ ਵੀਰੋ, ਘੱਗਰ ਕੇ ਬੰਨ੍ਹ ਟੁੱਟ ਗਏ, ਤੁਹਾਨੂੰ ਪਤਾ ਹੀ ਆ, ਹਾਲਾਤ ਬਹੁਤ ਜ਼ਿਆਦਾ ਗੰਭੀਰ ਆ ਤੇ ਕਿਸਾਨਾਂ ਨਾਲ ਬਈ ਬਹੁਤ ਧੱਕਾ ਹੋ ਰਿਹਾ। ਤੇ ਬਾਕੀ ਵੀਰ ਦੀ ਵੀਰੋ ਵੱਧ ਤੋਂ ਵੱਧ ਮਦਦ ਕਰੋ, ਕਿਉਂਕਿ ਤੁਹਾਨੂੰ ਪਤਾ ਹੀ ਆ ਅੱਜ ਦੇ ਟਾਈਮ ਦੇ ਵਿੱਚ ਵੀਰੋ ਵੀਰ ਨੇ ਕਿਤੇ ਕਹਿੰਦੇ ਕਰਜ਼ਾ ਚੱਕ ਕੇ ਵੀਰੋ ਬਹੁਤ ਹੀ ਮਾੜੇ ਹਾਲਾਤਾਂ ਨਾਲ ਕਹਿੰਦੇ ਠੇਕੇ ਤੇ ਜ਼ਮੀਨ ਲਈ ਸੀ, ਪਰ ਉਹ ਵੀ ਵੀਰੋ ਤੁਹਾਨੂੰ ਦੇਖ ਹੀ ਸਕਦੇ ਹੋ ਹਾਲਾਤ ਕੀ ਹੋ ਰਹੇ ਆ। ਬਾਕੀ ਵੀਰ ਦੀ ਵੱਧ ਤੋਂ ਵੱਧ ਵੀਰੋ ਮਦਦ ਲਈ ਕਰੋ ਤੇ ਬਾਕੀ ਵੀਡੀਓ ਵੀ ਵੱਧ ਤੋਂ ਵੱਧ ਕਰਿਓ ਸ਼ੇਅਰ। ਤੇ ਬਾਕੀ ਹਾਲਾਤ ਬਹੁਤ ਮਾੜੇ ਚੱਲ ਰਹੇ ਆ ਪੰਜਾਬ ਕੇ, ਤੇ ਅਪਡੇਟ ਤੁਹਾਨੂੰ ਪਰ ਦਿੰਦੇ ਹੀ ਰਹਾਂਗੇ ਰੋਜ਼ ਦੀ, ਤੇ ਹਾਲਾਤ ਕੀ ਚੱਲ ਰਹੇ ਆ। ਤੇ ਬਾਕੀ ਵੀਰੋ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਬਾਕੀ ਆਪਾਂ ਅਗਲੀ ਵੀਡੀਓ ਵਿੱਚ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਵੀਰੇ ਇੱਧਰ ਦੇਖ ਲਓ ਹਾਲਾਤ, ਝੋਨੇ ਦੇ ਹਾਲਾਤ ਆ ਜਿਹੜੇ, ਇੱਧਰ ਦੇਖ ਲਓ ਬਈ, ਕਿਸੇ ਦਾ ਰੈਬਿਟ ਕਾ ਫਾਰਮ ਦਾ, ਉਹ ਵੀ ਵਿੱਚ ਕਹਿੰਦੇ ਵਿੱਚ ਪਾਣੀ ਵੜ ਗਿਆ ਤੇ ਝੋਨੇ ਕੀ ਵੀਰੋ ਥੋੜੀ ਥੋੜੀ ਫੁੰਗਲਾਂ ਰਹਿ ਗਈਆਂ ਉੱਪਰ ਦੇ। ਤਾਂ ਇੱਧਰ ਵੀਰੋ ਦੇਖ ਲਓ ਕਿੰਨੇ ਜ਼ਿਆਦਾ ਹਾਲਾਤ ਖਰਾਬ ਨੇ। ਇੱਧਰ ਝੋਨਾ ਦੇਖ ਲਓ ਵੀਰੋ, ਕਿਤੇ ਕਿਤੇ ਤਾਂ ਜਮੇ ਪੱਕਿਆ ਖੜਿਆ ਤੇ ਬਹੁਤ ਹੀ ਜ਼ਿਆਦਾ ਮਾਰ ਪਈ ਹੈ ਐਤਕੀ ਪੰਜਾਬ ਤੇ, ਤੁਹਾਨੂੰ ਪਤਾ ਹੀ ਆ, ਕਿਉਂਕਿ ਹਾਲਾਤ ਬਹੁਤ ਖਰਾਬ ਚੱਲ ਰਹੇ ਆ। ਤੇ ਉਹ ਸਾਹਮਣੇ ਵੀਰੋ ਦੇਖ ਲਓ ਝੋਨਾ ਜਮੇ ਪੀਲਾ ਹੋਇਆ ਪਿਆ, ਪੱਕਿਆ ਪਿਆ। ਤੇ ਪਾਣੀ ਦੇਖ ਲਓ ਬਈ ਬੱਲਾਂ ਤੱਕ ਕਿੰਨੇ ਉੱਪਰ ਤੱਕ ਜਿਹੜਾ ਪਹੁੰਚਿਆ ਪਿਆ। ਤੇ ਆਹ ਦੇਖ ਲਓ ਬਈ, ਇਹ ਜੀਰੀ ਦੇ ਹਾਲਾਤ ਦੇਖ ਲਓ ਬਈ ਇਸ ਟਾਈਮ ਕਿੰਨੇ ਜ਼ਿਆਦਾ ਖਰਾਬ ਨੇ। ਤੇ ਆਹ ਦੇਖੋ ਵੀਰੋ, ਇਹ ਜੀਰੀ ਦੇ ਹਾਲਾਤ ਹੁਣ ਦੇਖ ਲਓ, ਕਿਉਂਕਿ ਪੱਕਣ ਤੇ ਬਿਲਕੁਲ 10 ਕੁ ਦਿਨਾਂ ਤੱਕ ਵੀਰੋ ਜੀਰੀ ਵੱਢਣ ਵਾਲੀ ਸੀ, ਪਰ ਇਸ ਟਾਈਮ ਤੇ ਵੀਰੋ ਹਾਲਾਤ ਦੇਖ ਲਓ ਕਿੰਨੇ ਜ਼ਿਆਦਾ ਖਰਾਬ ਆ। ਆਹ ਦੇਖ ਲਓ ਵੀਰੋ। ਤੇ ਇੱਧਰ ਬਾਈ ਠੇਕਾ 1 ਕਰੋੜ ਦਾ ਸਾਰਾ ਡੁੱਬ ਗਿਆ। ਤੇ ਇੱਧਰ ਦੇਖ ਲਓ, ਤੇ ਆਹ ਦੇਖ ਲਓ ਬਈ, ਇਹ ਹਾਲਾਤ ਦੇਖੋ, ਇਹ ਜ਼ਿਆਦਾ ਇਹ ਠੇਕੇ ਕੇ ਅੰਦਰ ਪਾਣੀ ਵੜ ਗਿਆ ਵੀ ਦੇਖ ਲਓ, ਇੰਨੇ ਜ਼ਿਆਦਾ ਹਾਲਾਤ ਖਰਾਬ ਆ ਬਈ ਪੰਜਾਬ ਦੇ। ਤੇ ਇਸ ਟਾਈਮ ਬਾਈ ਆਪਾਂ ਕੜਾਮ ਪਿੰਡ ਮਾ ਤੇ, ਜਿਹੜਾ ਜ਼ਿਲ੍ਹੇ ਪਟਿਆਲੇ ਕੇ ਵਿੱਚ ਪੈਵਾ। ਤੇ ਘੱਗਰ ਤੁਹਾਨੂੰ ਪਤਾ ਹੀ ਹੈ ਵੀਰੋ, ਇੱਕੇ ਨੁਕਸਾਨ ਕਰ ਰਿਹਾ, ਤੇ ਜਿਹੜਾ ਆਪਾਂ ਤੁਹਾਨੂੰ ਰੋਜ਼ ਅਪਡੇਟ ਦੇ ਰਹੇ ਹਾਂ, ਇਸ ਘੱਗਰ ਕੀ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ। ਤੇ ਬਾਕੀ ਵੀਰੋ ਇਹ ਪਿੰਡ ਪੰਜਾਬ ਦਾ ਕਹਿੰਦੇ ਲਾਸਟ ਪਿੰਡ ਆ, ਇੱਧਰ ਹਰਿਆਣਾ ਸ਼ੁਰੂ ਹੋ ਗਿਆ ਦੇਖੋ। ਤੇ ਬੁੱਢਣਪੁਰ ਤੇ ਬੌਬਰ ਕਈ ਪਿੰਡ ਹਰਿਆਣੇ ਦੇ ਸ਼ੁਰੂ ਹੋ ਜਾਂਦਾ, ਕਿਉਂਕਿ ਪੰਜਾਬ ਦਾ ਜਾਂ ਹਰਿਆਣੇ ਦਾ ਬਾਰਡਰ ਲੱਗਦਾ ਇੱਥੇ। ਤੇ ਇੱਕ ਝੋਨਾ ਤੁਹਾਨੂੰ ਹੋਰ ਦਿਖਾਉਂਦੇ ਆ ਵੀਰੋ। ਤੇ ਆਹ ਝੋਨਾ ਦੇਖ ਲਓ ਵੀਰੋ, ਪੂਰਾ ਪੱਕਿਆ ਖੜਿਆ। ਇਹ ਦੇਖ ਲਓ ਵੀ ਕਿੰਨੇ ਮਾੜੇ ਹਾਲਾਤ ਹੋ ਰਹੇ।